ਕ੍ਰਿਸ਼ਨ ਹੋਵਾਂਂਦੀ ਜੈ ਸੋਹਮਾ ਰਾਹੀਸ਼ ਸਿੰਘ ਕ੍ਰਿਸ਼ਨ ਹੋਵਾਂਂਦੀ ਜੈ ਸੋਹਮਾ ਰਾਹੀਸ਼ ਸਿੰਘ ਕ੍ਰਿਸ਼ਨ ਹੋਵਾਂਂਦੀ ਸੋ ਮਹਾਰਾਿਸ਼ੀ ਸੰਗ ਵਿਸ਼ਨ ਆਂਦੀ ਸੋ ਮਹਾਰਾਿਸ਼ੀ ਸੰਗ ਵਿਸ਼ਨ ਆਂਦੀ ਜੀ ਕੈਰੀਅਰ ਸੰਗ ਜੀਓ ਸਚੇ ਪਾਸ਼ਾ ਜੀ ਦਾ ਜੋ ਸਾਨੂੰ ਸੰਦੇਸ਼ ਹੈ ਉਹਨੂੰ ਅਸੀਂ ਮੰਨ ਕੇ ਚੱਲਣਾ ਹੈ। ਔਰ ਸਚੇ ਪਾਸ਼ਾ ਜੀ ਨੇ ਹਰ ਪਾਣੀ ਦੇ ਵਿੱਚ ਰਖਾਇਆ ਗੁਰਸਿੱਖਾਂ ਦੀ ਲੇਖੇ ਲਾਉਣੀ ਨੇਕ ਨੀਤੀ ਨਿੱਕਿਆਂ ਤੋਂ ਵੱਡੇ ਦਿਨੇ ਬਣਾਈਆਂ। ਕਿਉਂ? ਕਿਉਂਕਿ ਪਰਮਾਤਮਾ ਨੇਕ ਨੀਤੀ ਹੀ ਪਸੰਦ ਕਰਦਾ ਹੈ ਤੇ ਨੇਕ ਨੀਤੀ ਦੀ ਹੀ ਸਾਨੂੰ ਉਹ ਸਿੱਖਿਆ ਦਿੰਦਾ ਹੈ ਸਮਾਜ ਦੇ ਵਿੱਚ ਵੀ ਜੇਕਰ ਅਸੀਂ ਵਿਚਰਾਂਗੇ ਸਾਡੀ ਨੇਕ ਨੀਤੀ ਹੋਏਗੀ ਤੇ ਪਰਮਾਤਮਾ ਦੀ ਉਸਤਤ ਹੋਏਗੀ ਕਿ ਮਾਰਾਈ ਨੇ ਇਹਨਾਂ ਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਹੈ ਸਚਿਪਾਸ਼ੈਨਿਆ ਸੂਲ ਨੰਬਰ 6 ਦੇ ਵਿੱਚ ਇਹੀ ਲਿਖਾਇਆ ਸਰਵ ਮਨੁੱਖ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਹਰ ਇੱਕ ਮਾਨਵ ਨਾਲ ਪਿਆਰ ਕਰਨਾ ਹੁਣੇ ਪਿਆਰ ਕਿੱਦਾਂ ਹੋਏਗਾ ਕਿਉਂਕਿ ਸਰਵਮਾਨਵ ਜਾਤੀ ਦੇ ਵਿੱਚ ਤੇ ਹਿੰਦੂ ਵੀ ਆ ਜਾਂਦੇ ਮੁਸਲਮਾਨ ਵੀ ਆ ਜਾਂਦੇ ਸਿੱਖ ਵੀ ਆ ਸਾਈ ਆਣ ਅਸਾਈ ਵੀ ਆ ਜਾਂਦੇ ਜੈਨੀ ਬੋਧੀ ਸਾਰੇ ਆ ਜਾਂਦੇ ਕਿੱਦਾਂ ਪਿਆਰ ਕਰਾਂਗੇ ਆਪਾਂ ਦਾ ਕਿਉਂਕਿ ਧਰਮ ਦੇ ਆਧਾਰ ਤੇ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ ਜੋ ਪਹਿਲਾਂ ਹੀ ਵੀਰ ਸਵਰਨ ਸਿੰਘ ਜੀ ਪੜ੍ਹ ਕੇ ਗਏ ਸੀ ਕਿ ਮਾਰਗ ਸਾਰੇ ਠੀਕ ਹੈ ਵੱਖ-ਵੱਖ ਸਮੇਂ ਦੇ ਉੱਤੇ ਅਕਾਲ ਪੁਰਖ ਨੇ ਜਿੱਦਾਂ ਵੀ ਗੁਰੂ ਪੀਰ ਪਰਕੰਮਰਾਂ ਨੂੰ ਭੇਜ ਕੇ ਆਪਣਾ ਪ੍ਰਗਟਾਵਾ ਕੀਤਾ ਹੈ ਸਮਾਜ ਨੂੰ ਸੁਧਾਰ ਕੀਤਾ ਹੈ ਸਮਾਜ ਨੂੰ ਸੇਧ ਦਿੱਤੀ ਹੈ ਧਰਮ ਕੋਈ ਵੀ ਮਾੜਾ ਨਹੀਂ ਹੈ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ ਆਪਾਂ ਪਿਆਰ ਤਾਂ ਹੀ ਹੋਏਗਾ ਜੇ ਅਸੀਂ ਮਾਨਵ ਔਰ ਮਨੁਸ਼ੀ ਜਾਤੀ ਸਮਝ ਕੇ ਉਹਨਾਂ ਦੇ ਨਾਲ ਕਿਸੇ ਦੇ ਵੀ ਦੁੱਖ ਤਕਲੀਫ ਬਹਿਰ ਦੁੱਖ ਤਕਲੀਫ ਦੇ ਵਿੱਚ ਉਹਦੀ ਮਦਦ ਕਰਾਂਗੇ ਕਿਤੇ ਕੋਈ ਦੁਖੀ ਆ ਉਹਦੀ ਹੈਲਪ ਕਰਾਂਗੇ ਬਿਨਾ ਇਹ ਸੋਚੇ ਹੋਏ ਕਿ ਮੈਂ ਸਿੱਖ ਹਾਂ ਮੈਂ ਹਿੰਦੂ ਆ ਮੈਂ ਮੁਸਲਮਾਨ ਆ ਨਹੀਂ ਇਹ ਨਹੀਂ ਵਿਖੜਦਾ ਮਾਨਵ ਸਮਝ ਕੇ ਉਸਦੀ ਮਦਦ ਕਰਨਾ ਹੈ ਅਗਰ ਮਾਨਵ ਸਮਝ ਕੇ ਪਰ ਮਦਦ ਕਰਾਂਗੇ ਤੇ ਫਿਰ ਅਸੀਂ ਉਸ ਪਰਮਾਤਮਾ ਦੇ ਅਸੂਲ ਨੇ ਮੰਨ ਕੇ ਚੱਲਾਂਗੇ ਸਚਿਪਾਸ਼ੈ ਨੇ ਹਰਬਣੀ ਦੇ ਵਿੱਚ ਲਿਖਾਇਆ 11 ਨੰਬਰ ਗ੍ਰੰਥ 14 ਫਗਣ 2118 ਬਿਕਰਮੀ ਅਟਾਰਸੀ Hindu Muslim Sikh Isai eka rang rangona dusra ves na koye batae da difference te karna hi nahi kise da je assi differences create karde ha te fir assi maharaj de tasoona utte pure nahi aungi mandir masjid shiv diwala math eka ghar bikhona gurdwara panta banaye da ਕਿੰਨੇ ਬਣਾਏ ਸਾਰੇ ਅਕਾਲ ਪੁਰਖ ਨੇ ਖੁਦ ਆਪ ਹੀ ਆਪਣੇ ਜਿਹੜੇ ਆ ਪੀਰ ਪਕੰਬਰ ਗੁਰੂਆਂ ਭੇਜ ਕੇ ਸਾਰੀ ਜਿਹੜੀ ਜਿੰਨੀ ਵੀ ਬੰਤ ਬਣਾਈਆਂ ਉਹਨੇ ਆਪ ਹੀ ਬਣਵਾਈਆਂ ਕਿਸੇ ਇਨਸਾਨ ਦੇ ਹੱਥ ਵਿੱਚ ਨਹੀਂ ਆਏ ਨਾ ਇਨਸਾਨ ਇਸ ਨੂੰ ਬੰਤ ਬਣਾ ਸਕਦਾ ਨਾ ਹੀ ਕੋਈ ਧਰਮ ਦਾ ਕਰ ਸਕਦਾ ਹਰ ਬਾਣੀ ਰਾਹੀਂ ਹੁਕਮ ਕੀਆ ਪੁਰਖੇ ਅਕਾਲ ਸਾਹਿਬ ਨੇ ਗਾਉਣਾ ਇੱਕ ਅਕਾਲ ਨਜਰੀ ਆਇਂਦਾ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਭੇਵ ਅਪੇਦ ਆਪ ਖਲਾਇਂਦਾ ਪੁਰਖੇ ਅਕਾਲ ਇਕੋ ਹੀ ਆ ਔਰ ਉਹ ਸਾਰਿਆਂ ਦਾ ਇਕੋ ਹੈ ਜਿੰਨੇ ਮਰਜੀ ਧਰਮ ਹੋ ਜਾ ਔਰ ਉਹਨੇ ਇਕ ਹੀ ਰਹਿਣਾ ਤੇ ਪੁਰਖੇ ਅਕਾਲ ਸਾਰੇ ਆਪਾਂ ਇਕ ਹੀ ਮੰਨਣਾ ਕਿਉਂਕਿ ਜਦੋਂ ਅਸੀਂ ਜਦੋਂ ਅਸੀਂ ਸੰਸਾਰ ਦੇ ਉੱਤੇ ਉਹ ਆਏ ਹੋਏ ਸਰੀਰਾਂ ਦੇ ਵਿੱਚ ਜਿਨ੍ਹਾਂ 'ਚ ਪ੍ਰਗਟਾਵਾ ਕੀਤਾ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਆਧਾਰ ਤੇ ਵੰਡਾ ਪਾਉਨੇ ਆ ਤੇ ਫਿਰ ਰੱਬ ਜਿਹੜੇ ਉਹ ਬਹੁਤ ਜ਼ਿਆਦੇ ਹੋ ਜਾਂਦੇ ਆ ਕਿਉਂਕਿ ਹਰ ਸਰੀਰ ਨੂੰ ਅਸੀਂ ਪਰਮਾਤਮਾ ਦਾ ਦਰਜਾ ਜਿਹੜਾ ਰੱਬ ਦਾ ਦਾਂਗੇ ਉਹ ਰੱਬ ਹੀ ਪਤਾ ਨਹੀਂ ਕਿੰਨੇ ਹੋ ਜਾਣਗੇ ਲੇਕਿਨ ਅਕਾਲ ਪੁਰਖ ਇੱਕੋ ਹੀ ਆ ਔਰ ਸਮੇਂ-ਸਮੇਂ ਦੇ ਮੁਤਾਬਕ ਉਹ ਆਪਣੀ ਉਹ ਜਿਹੜੀ ਸੰਸਾਰ ਦੇ ਵਿੱਚ ਪ੍ਰਗਟ ਕਰਦਾ ਹੈ ਜਦੋਂ ਪ੍ਰਗਟਾਵਾ ਕਰਦਾ ਹੈ ਇਹਦੇ ਸੰਸਾਰ ਦੇ ਵਿੱਚ ਕੀ ਸੇਧ ਦਿੰਦਾ ਹੈ ਵੈਰ ਨਹੀਂ ਕਰਨਾ ਨਫ਼ਰਤ ਨਹੀਂ ਕਰਨੀ ਕਿਉਂਕਿ ਗੁਰੂ ਪੀਰ ਬਕੰਮਰਾ ਨੇ ਵੀ ਕਿਸੇ ਧਰਮ ਗ੍ਰੰਥਾਂ ਦੇ ਵਿੱਚ ਨਹੀਂ ਲਿਖਵਾਇਆ ਕਿ ਤੁਸੀਂ ਆਪਸ ਵਿੱਚ ਵੈਰ ਕਰਨਾ ਜਿੰਨੇ ਵੀ ਧਰਮ ਗ੍ਰੰਥ ਪਿਛਲੇ ਦੇਖ ਲਓ ਸਾਰੇ ਪੜ੍ਹ ਲਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਕਿਤੇ ਵੀ ਦੇਖ ਲਓ ਲਿਖਾਇਆ ਤੇ ਆਪਸ ਵਿੱਚ ਤੁਸੀਂ ਲੜਨਾ ਹੈ ਮਨ ਉਥੇ ਵੀ ਮਹਾਰਾਜ ਨੇ ਇਹ ਹੀ ਦਿਖਾਇਆ 68 ਤੀਰਥ ਸਗਲ ਪੁੰਨ ਇੱਕ ਜੀ ਦੇਆ ਪ੍ਰਵਾਨ 68 ਮਤਲੋ 68 ਤੀਰਥਾਂ ਦੇ ਤੁਸੀਂ ਪੁੰਨ ਕਰ ਲਓ ਮੈਂ ਉਹ ਪ੍ਰਵਾਨ ਨਹੀਂ ਕਰਦਾ ਤੁਸੀਂ ਇੱਕ ਜੀਵ ਤੇ ਦਇਆ ਕਰ ਲੋ ਤੇ ਮੈਂ ਉਹਨੂੰ ਪ੍ਰਵਾਨ ਕਰ ਦਿੰਦਾ ਕਿਉਂਕਿ ਜੀਵ ਦੇ ਵਿੱਚ ਹੋਂਦ ਕੀ ਦੀ ਆ ਅਕਾਲ ਪੁਰਖ ਦੀ ਆਪਣੀ ਮਹਾਰਾਜੀ ਨੇ ਸੱਚੇ ਪਾਤਸ਼ਾਹ ਨੇ ਲਿਖਾਇਆ ਹੈ ਇਹ ਹੁਣ ਵਿਵਾਦ ਕਿਉਂ ਪੈਂਦੇ ਸਾਡੇ ਧਰਮ ਵਿੱਚ ਗੁਰਦੁਆਰ ਮੰਦਰ ਮਸਜਿਦ ਸਾਰੇ ਇਬਾਦਤ ਸਿਆਸਤ ਰਾਣੀ ਰਹਿ ਪਰ ਨਹੀਂ ਆ ਜਦੋਂ ਧਰਮ ਦੇ ਵਿੱਚ ਸਿਆਸਤ ਆ ਜੇਗੀ ਨਾ ਤੇ ਉੱਚੇ ਵਿਵਾਦ ਤੇ ਡਿਫੈਂਸ ਖੜੇ ਹੋ ਜਾਣਗੇ ਸੋ ਅਕਾਲ ਪੁਰਖ ਨੇ ਸਾਨੂੰ ਇਹ ਮਨਾਹੀ ਕੀਤੀ ਹੈ ਸਿਆਸਤ ਬਾਜੀ ਨਹੀਂ ਕਰਨੀ ਸਿਰਫ ਤੇ ਸਿਰਫ ਪ੍ਰਮਾਤਮਾ ਦੇ ਚਰਨਾਂ ਦੀ ਓਟ ਰੱਖ ਕੇ ਚੱਲਣਾ ਹੈ। ਸਚਿਪਾਸ਼ਾ ਹੀ ਨੇ 30 ਫਗਣ 2011 ਬਿਕਰਮੀ ਨੂੰ ਹਰਨਾਮ ਸਿੰਘ ਦੇ ਗ੍ਰਹਿ ਗਲਮਾਨਪੁਰ ਅੰਮ੍ਰਿਤਸਰ ਚ ਜਿਹੜੀ ਹਰਬਾਣੀ ਲਿਖਾਈ ਆ 20 ਅਕੀਸ ਕਹੇ ਮੈਨੂੰ ਅੰਤ ਅਖੀਰੀ ਇੱਕ ਚਾਹ ਚਾਉ ਘਨੇਰਾ ਨਜਰੀ ਆਈ ਆ 20 ਅਕੀਸ ਕੀ ਨਿਰਗੁਣ ਸਰਗੁਣ 0 ਅਕੀਸ ਕੀ ਆ ਏਕਾ ਨਿਰਗੁਣ ਦੂਆ ਸਰਗੁਣ ਦੋਵਾਂ ਮਿਲ ਕੇ ਹੋਵੇ 21 ਇੱਕਮਕਾਰ ਮਿਲ ਕੇ ਵਜੇ ਬਤਾਈ ਹੈ 20 ਤਕੀਸ ਪਰਮਾਤਮਾਈਆਂ ਹੁਣ ਕੀ ਦਿੱਤੀ ਹੈ ਮਾਰਾ ਇਹਨੇ ਸਲਾਹ ਜਨ ਭਗਤੋ ਮੇਰੀ ਸੁਣੋ ਸਲਾਹ ਤੁਰਦੇ ਹੁਕਮ ਨਾਲ ਜਨਾਈ ਆ ਇਹ ਸਲਾਹ ਕਿਹੜੀ ਆ ਰਹੀ ਆ ਤੁਰਦਾ ਹੁਕਮ ਪਰਮਾਤਮਾ ਦਾ ਪੁਰਖੇ ਸਭ ਦਾ ਇੱਕੋ ਮਾਲਕ ਸਭ ਦਾ ਇੱਕੋ ਮਾਲਕ ਪੁਰਖ ਅਕਾਲ ਬੇਪਰਵਾਹੀ ਸਾਰਿਆਂ ਦਾ ਮਾਲਕ ਕੌਣ ਆ ਸਿਰਫ ਅਕਾਲ ਪੁਰਖ ਹੀ ਹੈ ਉਸ ਦਾ ਸਿਮਰਨ ਇੱਕੋ ਨਾਮ ਦੂਜੀ ਵਰਨਾ ਕੋਈ ਪੜਾਈ ਆ ਉਸ ਦਾ ਨਾਮ ਕਿਹੜਾ ਆ ਜੀ ਸੋ ਪਰਮਾਤਮਾ ਹੰਗ ਆਤਮਾ ਆਤਮਾ ਪਰਮਾਤਮਾ ਦਾ ਮੇਲ ਹੀ ਉਸ ਅਕਾਲ ਪੁਰਖ ਦਾ ਨਾਮ ਹੈ ਛੋਟੇ ਸ਼ਬਦਾਂ ਵਿੱਚ ਜਿਵੇਂ ਕਿ ਤੂੰ ਮੇਰਾ ਤੇ ਮੈਂ ਤੇਰਾ ਮੈਂ ਪਰਮਾਤਮਾ ਤੂੰ ਸਿਰਜਣਹਾਰ ਆਂ ਤੇ ਮੈਂ ਤੇਰੀ ਸਿਰਜਣਾ ਆ ਨਾਮ ਉਸ ਦਾ ਸਿਮਰੋ ਇੱਕੋ ਨਾਮ ਦੂਜੀ ਅਵਰ ਨਾ ਕੋਈ ਪੜਾਈ ਆ ਜੋ ਰਾਮ ਰਹੀਮ ਵਾਹਿਗੁਰੂ ਅੱਲਾ ਰਿਆਕਵਾ ਕੌਣ ਉਹੀ ਅਕਾਲ ਪੁਰਖ ਹੈ ਜਿੰਨੂੰ ਅਸੀਂ ਰਾਮ ਰਹੀਮ ਵਾਹਿਗੁਰੂ ਅੱਲਾ ਕਹਿ ਕੇ ਧਿਆ ਰਹੇ ਇਹ ਨਾਂ ਕਿਸੇ ਸਰੀਰ ਦੇ ਨਹੀਂ ਹੈ ਇਹ ਨਾਂ ਸਾਰੇ ਜਿਹੜੇ ਕਿਦੇ ਆ ਉਹ ਅਕਾਲ ਪੁਰਖ ਪਰਮਾਤਮਾ ਦੇ ਆ ਜਲਵਾਗਰ ਨੂਰ ਜਗੂਰ ਕਰੇ ਰਸ਼ਨਾਈਆ ਉਸ ਦੇ ਅੱਗੇ ਕਰੋ ਦੁਆ ਬੇਨਤੀ ਇੱਕੋ ਇੱਕ ਜਨਾਈ ਇਹ ਕਿڑی ਹੈ ਇਸ ਜਨ ਭਗਤਾ ਨੂੰ ਸਲਾਹ ਦਿੱਤੀ ਆ ਧੁਰਦੇ ਹੁਕਮ ਨਾਲ ਉਹਦੇ ਅੱਗੇ ਬੇਨਤੀ ਕਰੋ ਆਕਾਲ ਪੁਰਖ ਦੇ ਕਿਸੇ ਸਰੀਰ ਦੇ ਅੱਗੇ ਬੇਨਤੀ ਨਹੀਂ ਕਰਨੀ ਸਿੱਧਾ ਨਾਤਾ ਜਿਹੜਾ ਉਹ ਆਕਾਲ ਪੁਰਖ ਦੇ ਨਾਲ ਆਪ ਜੋੜਨਾ ਮਹਾਰਾਜ ਨੇ ਸਾਨੂੰ ਐਸੇ ਕਰਕੇ ਤੂੰ ਮੇਰਾ ਮੈਂ ਤੇਰਾ ਦਾ ਨਾਤਾ ਦੇਤਾ ਹੈ ਸਿੱਧਾ ਡਾਇਰੈਕਟ ਲਿੰਕ ਹੋਸ ਅੱਗੇ ਕਰੋ ਦੁਆ ਬੇਨਤੀ ਕੋ ਇੱਕ ਜਨਾਈ ਆ ਤੂੰ ਪ੍ਰਮਾਤਮਾ ਸਭ ਦਾ ਸਾਂਝਾ ਇੱਕ ਖਦਾ ਖੁਦੀ ਤਕਬਰੀ ਦੇ ਮਟਾਈ ਆ ਕਿਉਂਕਿ ਪ੍ਰਮਾਤਮਾ ਤੂੰ ਤੇ ਸਾਰਿਆਂ ਦਾ ਹੀ ਸਾਂਝਾ ਖੁਦੀ ਤਕਬਰੀ ਦੇ ਮਟਾਈ ਆ ਖੁਦੀ ਕੀ ਹੁੰਦੀ ਆ ਹੰਕਾਰ ਤਕਬਰੀ ਕੀ ਹੁੰਦੀ ਆ ਆਪਣੇ ਆਪ ਨੂੰ ਵੱਡਾ ਸਮਝਣ ਵਾਲਾ ਇਹ ਕਿੰਦੇ ਪ੍ਰਮਾਤਮਾ ਮਟਾਰੇ ਕਿਉਂਕਿ ਹੰਕਾਰ ਵਿੱਚ ਆ ਕੇ ਆਪਣੇ ਆਪ ਨੂੰ ਵੱਡਾ ਸਮਝਣਾ ਦੂਜੇ ਨੂੰ ਛੋਟਾ ਸਮਝਣਾ ਇਹ ਧਰਮਾਂ ਦੇ ਉੱਤੇ ਵੀ ਲੜਾਈ ਪੈਦੀ ਹੈ ਕਹਿੰਦੇ ਜੀ ਸਾਡਾ ਧਰਮ ਵੱਡਾ ਹੈ ਤੁਹਾਡਾ ਛੋਟਾ ਹੈ ਤੁਹਾਡੇ ਗੁਰੂ ਨੇ ਆਹ ਕੀਤਾ ਸਾਡੇ ਨੇ ਆਹ ਕੀਤਾ ਇਹ ਸਾਰਾ ਹੀ ਵਿਵਾਦ ਦਾ ਕਾਰਨ ਬਣਦਾ ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਇੱਕ ਸਾਫ਼-ਸਾਫ਼ ਸਾਨੂੰ ਸਮਝਾ ਦਿੱਤਾ ਉਸ ਦੇ ਅੱਗੇ ਕਰੋ ਦੁਆ ਬੇਨਤੀ ਇੱਕੋ ਇੱਕ ਜਣਾਈ ਆ ਤੂੰ ਪਰਮਾਤਮ ਸਭ ਦਾ ਸੰਝਾ ਇੱਕ ਖਲਾ ਖੁਦੀ ਤੇ ਕਬਰੀ ਦੇ ਮਟਾਈਆ ਕੀ ਹਾਂ ਤੂੰ ਪਰਮਾਤਮਾ ਤੂੰ ਤੇ ਸਭ ਦਾ ਹੀ ਸੰਝਾ ਇੱਕੋ ਹੀ ਹੈ ਅਸੀਂ ਕਿਉਂ ਵੰਡਾ ਪਾਈ ਬੈਠੇ ਜੇ ਅਸੀਂ ਅੱਜ ਇਹ ਪਰਮਾਤਮਾ ਹਰ ਸੱਚੇ ਪਾਤਸ਼ਾਹ ਜੀ ਦੀ ਹਰ ਬਾਣੀ ਨੂੰ ਮੁਲਾਕੇ ਚੱਲਦੇ ਆ ਕਿ ਤੂੰ ਤੇ ਇੱਕੋ ਹੀ ਹੈ ਇਸੇ ਕਰਕੇ ਨਾਮ ਕਿਹੜਾ ਦੇ ਦਿੱਤਾ ਹੈ ਆਪਾਂ ਨੂੰ ਸੋਹੰਤਾ ਸੋਹੰਗ ਹੈ ਹੀ ਆਤਮਾ ਤੇ ਪਰਮਾਤਮਾ ਦੀ ਧਾਰ ਹੈ ਜਿਹਨੂੰ ਵਿਸ਼ਨ ਬ੍ਰਹਮਾ ਸ਼ਿਵ ਨੇ ਘਾਇਆ ਸੋਹੰਗ ਸ਼ਬਦ ਨੂੰ ਗੁਰੂ ਨਾਨਕ ਦੇਵ ਜੀ ਨੇ ਘਾਇਆ ਸੋਹੰਗ ਸ਼ਬਦ ਤੋਂ ਬਗੈਰ ਹੋਰ ਕੋਈ ਜਾਪ ਨਾ ਜੋ ਸਾਡੀ ਆਤਮਾ ਪਰਮਾਤਮਾ ਨਾਲ ਮਿਲਾ ਸਕੇ ਔਰ ਇਹ ਕਦੋਂ ਮਿਲਦਾ ਵਾ ਸਾਨੂੰ ਜਾ ਦੇ ਆਵਾ 994 ਚੌਕੜੀ ਜੁਗ ਪਿਛੋਂ ਸੋਹਮ ਮਹਾਰਾਜ ਸ਼ੇਰ ਸੁਨਿਸ਼ੂ ભગવાન ਦੀ ਜੈ ਮੇਰਾ ਹੋਵੇ ਜਕਾਰਾ ਦੂਜਾ ਇਸ਼ਟ ਨਾ ਹੋਏ ਬਨਾਈਆ ਫੋਰਥਨ ਇਸ਼ਟ ਮੰਨਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਵੇਰੇ ਸ਼ਾਮ ਆਪਾਂ ਨੂੰ ਜਕਾਰੇ ਲਾਉਣ ਲਈ ਕਿਹਾ ਕਿਉਂਕਿ ਸਾਡਾ ਇਸ਼ਟ ਹੈ ਇਹਦੇ ਨਾਲ ਹੀ ਬੰਧਦਾ ਔਰ ਹੁਕਮ ਜਿਹੜਾ ਪਰਮਾਤਮਾ ਦਾ ਵਾਰ-ਵਾਰ ਨਹੀਂ ਆਉਂਦਾ ਇਹ ਇਕੋ ਵਾਲਾ ਸਚਿਪਾਸ਼ਾ ਨੇ ਹਰ ਬਾਣੀ ਵਿੱਚ ਲਿਖਾਇਆ ਸਾਚਾ ਹੁਕਮ ਅੰਤਮ ਵਾਕ ਇਹ ਹੁਕਮ ਕਿੜਾ ਅੰਤਮ ਵਾਕ ਹਰ ਗੋਬਿੰਦ ਆਪ ਸੁਣਾਏ ਦਾ ਪਰਮਾਤਮਾ ਨੇ ਖੁਦ ਆਪ ਸੁਣਾਇਆ ਹੈ ਉਹਨਾਂ ਜਿਹੜਾ ਪਿਛਲਾ ਲੇਖਾ ਮੁਕਾ ਵਿੱਚ ਸੰਸਾਰ ਹਰ ਜੂ ਹਰ ਹਰ ਆਪ ਮੁਕਾਏ ਦਾ ਸਭ ਨੇ ਗਾਉਣਾ ਏਕਾ ਪੁਰਖ ਅਕਾਲ ਦੂਜਾ ਇਸ ਨਾ ਕੋਏ ਜਿਸ ਨਾਮ ਸੂ ਸੱਚੀ ਬਾਣੀ ਨੇ ਸਾਨੂੰ ਮਾਰਗ ਬਹੁਤ ਸੱਚਾ ਉੱਚਾ ਸੁੱਝ ਦੇ ਪਾ ਪਾ ਚੱਲਣਾ ਕਿਨੇ ਅਸੀਂ ਕਿਉਂਕਿ ਸੱਚੇ ਪ੍ਰਭਾਸ਼ਾਈ ਨੇ ਪੰਜ ਜੇਠ ਸ਼ੈਨਸ਼ਈ ਸੰਮਤ ਇੱਕ ਹਰ ਭਗਤਵਾਦ ਦੇ ਚਲਕਾਇਆ ਸੋਇਆ ਰਹੇ ਨਾ ਕੋਈ ਅਨਜਾਨ ਬੁੱਧੀ ਵਿਵੇਕ ਦੀਆਂ ਬਣਾਈਏ ਸੋਇਆ ਰਹਿਣਾ ਕੀ ਹੁੰਦਾ ਉਹ ਤੇ ਜਾਗਰਤੀ ਨਾ ਹੋਣਾ ਜਾਣਕਾਰ ਨਾ ਹੋਣਾ ਜਿਨ੍ਹਾਂ ਨੇ ਪਥਰਾ ਇਟਾ ਕਾਗਜ਼ਾ ਨੂੰ ਮੰਨਿਆ ਭਗਵਾਨ ਇਹਨਾਂ ਨੂੰ ਬਿਨਾਂ ਸ਼ਹਾਦਤਾਂ ਧਿਆਨ ਸਜਾਈਆ ਕਿਉਂਕਿ ਪੱਥਰਾਂ ਇੱਟਾਂ ਕਾਗਜ਼ਾਂ ਨੂੰ ਭਗਵਾਨ ਨਹੀਂ ਮੰਨਿਆ ਪੱਥਰਾਂ ਇੱਟਾਂ ਦੀਆਂ ਆਪਾਂ ਬਣਾ ਲੈਂਦੇ ਹਾਂ ਸਮਾਧਾਂ ਵੀ ਬੜੀਆਂ ਵੀ ਟੋਟਲਾਂ ਵੀ ਲੇਕਿਨ ਉਹ ਭਗਵਾਨ ਨਹੀਂ ਹੈ ਭਗਵਾਨ ਕੌਣ ਹੈ ਸਿਰਫ ਇੱਕ ਅਕਾਲ ਪੁਰਖ ਹੈ ਜਿਨ੍ਹਾਂ ਨੇ ਪੱਥਰਾਂ ਇੱਟਾਂ ਕਾਗਜ਼ਾਂ ਨੂੰ ਮੰਨਿਆ ਭਗਵਾਨ ਤਿਨਾਂ ਨੂੰ ਬਿਨਾਂ ਸ਼ਹਾਦਤਾਂ ਧਿਆਨ ਸਜਾਈਆ ਜਿਸ ਵੇਲੇ ਮੇਰਾ ਸੰਮਤ ਮੇਰਾ ਪਹਿਲਾ ਸੰਮਤ ਚੜਿਆ ਆਣ ਪੰਜ ਜੇਠ ਖੁਸ਼ੀ ਮਨਾਈ। ਸੋ ਸੱਚੇ ਪਾਤਸ਼ਾਹ ਹੀ ਨੇ ਸਾਨੂੰ ਬਾਹਰੀ ਜਿਹੜੀ ਆ ਦਿਖ ਉਹਦੇ ਨਾਲ ਨਹੀਂ ਜੋੜਿਆ ਅੰਦਰ ਨਾਲ ਜੋੜਿਆ। ਜਿਵੇਂ ਕਿ ਮਹਾਰਾਜ ਜੀ ਨੇ ਫਰਬਾਣੀ ਦੇ ਵਿੱਚ ਲਿਖਾਇਆ ਚਰਨ ਨਾਤਾ ਜਗਤ ਪ੍ਰੀਤ ਪੁਰਖ ਅਬਨਾਸ਼ੀ ਮਿਲੇ ਨਾ ਕਿਸੇ ਮੰਦਰ ਮਸਜਿਦ ਜੋ ਜਨ ਖੋਜੇ ਕਾਇਆ ਅੰਦਰ ਜਾਇ ਕਲ ਜੀਤ ਕਿੱਥੇ ਦੱਸਦਾ ਸਾਨੂੰ ਇਸ ਕਾਇਆ ਦਾ ਅਕਾਲ ਪੁਰਖ ਦਾ ਡੇਰਾ ਕਿੱਥੇ ਆ ਸਾਡੇ ਦਸੰਦਵਾ ਹਾਂਜੀ ਇਸ ਕਰਕੇ ਹਰ ਸੰਗ ਜੀਓ ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਮਹਾਰਜ ਸੱਚੇ ਪਾਤਸ਼ਾਹੇ ਪਾਸੋਂ ਹਰ ਸੰਗਤ ਪਾਸੋਂ ਅਜਾਤ ਚਾਹਨਾ ਹਾਂ ਜੇ ਕੋਈ ਅਖਰਵਾਦ ਘਟ ਪੜਿਆ ਗਿਆ ਹੋਵੇ ਵਿਚਾਰ ਕਰਦੇ ਆਂ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਹੀ ਪਾਸੋਂ ਅਰਸਮਤ ਪਾਸੋਂ ਖੇ ਮੰਗਦਾ ਹਾਂ ਆਓ ਪੰਜ ਕਾਰਿਆਂ ਦਾ ਸਾਥ ਦਿਓ ਸੋ ਅੰਮਰ ਇਸ ਸਿੰਘ ਵਿਸ਼ਨੂੰ ਲਗਮਾਂ ਦੀ ਜੈ ਸੋ